ਦੇਖੋ ਇੱਕ ਮਾਂ ਦੀ ਘਟੀਆ ਕਰਤੂਤ, ਸੁਣ ਕੇ ਦਿਲ ਦਹਿਲ ਜਾਂਦਾ, ਉਹਦਾ ਕਰਨ ਲੱਗੇ ਦਿਲ ਨਹੀਂ ਦਹਿਲਿਆ। ਉਸਨੇ ਆਪਣੇ ਨਾਜਾਇਜ਼ ਸਬੰਧ ਅਤੇ ਕਾਮ ਵਾਸ਼ਨਾ ਦੀ ਪੂਰਤੀ ਲਈ ਆਪਣੇ ਇੰਨੇ ਸੋਹਣੇ ਬੱਚੇ ਦੀ ਜ਼ਿੰਦਗੀ ਨਰਕ ਬਣਾ ਦਿੱਤੀ। ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ, 3 ਤੋਂ 4 ਸਾਲ ਦੇ ਬੱਚੇ ਨੂੰ ਉਹਨੇ ਨਸ਼ੇ ਦੀਆਂ ਗੋਲੀਆਂ ਦਿੱਤੀਆਂ ਤਾਂ ਕਿ ਉਹ ਸਾਰਾ ਦਿਨ ਪਿਆ ਹੀ ਰਹੇ, ਉਸ ਨੂੰ ਮਿਲਣ ਕਰਨ ਵਿੱਚ ਜਾਂ ਬਾਹਰੇ ਜਾਣ ਦੇ ਵਿੱਚ ਕੋਈ ਦਿੱਕਤ ਨਾ ਆਵੇ। ਪਹਿਲਾਂ ਤੁਸੀਂ ਮਨਜੋਤ ਬਾਈ ਤੋਂ ਇਹ ਗੱਲ ਅੱਖੀਂ ਸੁਣੋ।
ਇਹ ਪਿੰਕੀ ਵੀਰੇ, ਇਹਦਾ ਨਾਂ ਪ੍ਰਭ ਆ। ਇਹਦਾ ਨਾ ਇਹ ਕੰਧਾਲਾ ਜੱਟਾਂ ਪਿੰਡ ਤੋਂ ਲੈ ਕੇ ਆਏ। ਇਹਦੀ ਨਾ ਮਾਂ ਇਹਨੂੰ ਜਦੋਂ ਜਨਮ ਤੋਂ ਬਾਅਦ ਨਾ ਉਹ ਕਿਸੇ ਨਾਲ ਰਿਲੇਸ਼ਨ 'ਚ ਹੋ ਗਈ। ਉਹਨੇ ਨਾ ਗਲਤ ਗੋਲੀਆਂ ਦੇ ਦੇ ਕੇ ਨਾ ਇਹਨੂੰ ਸੁਲਾ ਰੱਖਣਾ, ਆਪ ਚੱਲ ਜਾਣਾ ਕਿਸੇ ਨਾਲ। ਤੇ ਜਿਹੜਾ ਉਹਦਾ ਘਰ ਵਾਲਾ ਸੀ, ਉਹ ਦਿਹਾੜੀ ਚੱਲ ਜਾਂਦਾ ਸੀ, ਸਵੇਰੇ ਨਿਕਲ ਜਾਂਦਾ ਰਿਹਾ। ਉਹਨੇ ਕੀ ਕਰਨਾ, ਇਹਨੂੰ ਮੈਡੀਸਨ ਦੇ ਕੇ ਆਪ ਕਿਸੇ ਨਾਲ ਗਲਤ ਰਿਲੇਸ਼ਨ ਚੱਲ ਜਾਣਾ। ਉਹ ਜਦੋਂ ਕੁ ਵਕਤ ਨਿਕਲ ਗਿਆ, ਮਤਲਬ ਸਮਝ ਲਓ ਜਦੋਂ ਕੁ ਦਿਮਾਗ ਨੇ ਡਿਵੈਲਪ ਹੋਣਾ ਸੀਗਾ, ਉਦੋਂ ਤੱਕ ਉਹ ਸੁੰਗੜ ਗਿਆ ਬਿਲਕੁਲ।
ਹੁਣ ਉਹ ਬੱਚੇ ਦਾ ਦਿਮਾਗ ਬਿਲਕੁਲ ਸੁੰਗੜ ਚੁੱਕਿਆ। ਡਾਕਟਰ ਕਹਿੰਦੇ ਇਹ ਕਦੇ ਵੀ ਠੀਕ ਨਹੀਂ ਹੋਊਗਾ। ਮੇਰਾ ਇਹ ਵੀਡੀਓ ਬਣਾਉਣ ਦਾ ਪਰਪਸ ਇਹ ਆ ਕਿ ਮੈਂ ਸਾਰੇ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਆ ਸਕਾਂ ਉਸ ਕਾਮ ਵਾਸ਼ਨਾ ਦੇ ਪ੍ਰਤੀ, ਜਿਹਦੀ ਪੂਰਤੀ ਨਾ ਕਦੇ ਹੋਈ ਆ ਔਰ ਨਾ ਕਦੇ ਹੋਣੀ ਆ। ਤੁਸੀਂ ਜਿਹੜਾ ਵੀ ਮੇਰੀ ਵੀਡੀਓ ਇਹ ਦੇਖ ਰਿਹਾ, ਆਪਣੇ ਅੰਦਰ ਇੱਕ ਵਾਰੀ ਨਿਗਾਹ ਜ਼ਰੂਰ ਮਾਰਿਓ ਕਿ ਇਹ ਚੀਜ਼ ਤੁਹਾਡੇ ਅੰਦਰ ਵੀ ਲੋੜ ਤੋਂ ਵੱਧ ਤਾਂ ਨਹੀਂ ਹੈ। ਜੇ ਵੱਧ ਰਹੀ ਆ ਤਾਂ ਹੁਣੇ ਇਸ ਨੂੰ ਲਗਾਮ ਪਾਉਣ ਦੀ ਕੋਸ਼ਿਸ਼ ਕਰ ਲਓ, ਤਾਂ ਕਿ ਇਹ ਆਪਣਾ ਹੋਰ ਨੁਕਸਾਨ ਕਿਸੇ ਦਾ ਨਾ ਕਰੇ। ਇਹਨੂੰ ਵੱਸ ਦੇ ਵਿੱਚ ਕਰ ਲਓ, ਇਹ ਤੋਂ ਪਹਿਲਾਂ ਕਿ ਉਸ ਮਾਂ ਵਾਂਗ ਇਹ ਤੁਹਾਨੂੰ ਵੀ ਕਿਸੇ ਨੂੰ ਵੱਸ ਦੇ ਵਿੱਚ ਕਰੇ। ਮੈਂ ਉਮੀਦ ਕਰਦਾ ਕਿ ਤੁਸੀਂ ਸਮਝ ਗਏ ਹੋਵੋਗੇ ਇਹ ਵੀਡੀਓ ਦਾ ਮੋਟਿਵ ਕੀ ਆ, ਅਸੀਂ ਤੁਹਾਨੂੰ ਇਹ ਵੀਡੀਓ ਦੇ ਨਾਲ ਕੀ ਸਮਝਾਉਣਾ ਚਾਹੁੰਦੇ ਆ।